Navjot Kaur Sidhu ਨੇ ਇੱਕ ਵਾਰ ਫਿਰ ਤੋਂ ਨਵਾਂ ਖੁਲਾਸਾ ਕਰ ਦਿੱਤਾ ਹੈ। ਜੀ ਹਾਂ, ਜਿਵੇਂ ਪਿਛਲੀ ਵਾਰੀ ਨਵਜੋਤ ਕੌਰ ਸਿੱਧੂ ਨੇ 500 ਕਰੋੜ ਰੁਪਏ ਦੀ ਗੱਲ ਆਖੀ ਸੀ ਕਿ CM ਬਣਨ ਦੇ ਲਈ 500 ਕਰੋੜ ਰੁਪਏ ਨਹੀਂ ਹੈ, ਜਿਹਦੇ ਤੋਂ ਬਾਅਦ ਬਹੁਤ ਜਿਹੜਾ ਹਲਚਲ ਜਾਂ ਕਹਿ ਲਓ ਕਿ ਇੱਕ congress ਦੇ ਵਿੱਚ ਆਪਸੀ ਖਿੱਚਾਤਾਨ ਸ਼ੁਰੂ ਹੋ ਗਈ ਸੀ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰਨ ਤੱਕ ਦੀ ਨੌਬਤ ਆ ਗਈ, ਹਾਈ ਕਮਾਂਡ ਨੂੰ ਮਿਲਣ ਤੱਕ ਦੀ ਨੌਬਤ ਆ ਗਈ। ਤੇ ਹੁਣ ਇੱਕ ਹੋਰ ਨਵੀਂ ਇੰਟਰਵਿਊ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਇੱਕ ਵੱਖਰਾ ਹੀ ਖੁਲਾਸਾ ਕਰ ਦਿੱਤਾ ਹੈ। ਜੀ ਹਾਂ, ਨਵਜੋਤ ਕੌਰ ਸਿੱਧੂ ਨੇ ਜਗਬਾਣੀ ਨੂੰ ਇੱਕ ਇੰਟਰਵਿਊ ਦਿੱਤਾ, ਜਿਸ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਇਹ ਕਹਿ ਦਿੱਤਾ ਹੈ ਕਿ ਭਗਵੰਤ ਮਾਨ ਜਿੱਤਣ ਤੋਂ ਬਾਅਦ, ਯਾਨੀ ਕਿ ਮੁੱਖ ਮੰਤਰੀ ਬਣਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਮਿਲਦੇ ਹਨ ਤੇ ਨਵਜੋਤ ਸਿੰਘ ਸਿੱਧੂ ਨੂੰ ਕਹਿੰਦੇ ਹਨ ਕਿ ਤੁਸੀਂ ਸਾਡੇ ਵੱਲੋਂ ਤਾਂ ਖੈਰ ਬਣੇ ਨਹੀਂ ਮੁੱਖ ਮੰਤਰੀ, ਸਾਡੀ ਪਾਰਟੀ 'ਚ ਤੁਸੀਂ ਆਏ ਨਹੀਂ, ਪਰ ਤੁਸੀਂ ਹੁਣ ਆ ਜਾਓ ਤੇ ਮੈਂ, ਯਾਨੀ ਕਿ ਭਗਵੰਤ ਮਾਨ ਡਿਪਟੀ ਮੁੱਖ ਮੰਤਰੀ ਬਣ ਜਾਂਦੇ ਨੇ ਤੇ ਤੁਸੀਂ ਮੁੱਖ ਮੰਤਰੀ ਬਣ ਜਾਓ, ਤਾਂ ਜੋ ਅਸੀਂ ਪੰਜਾਬ ਦਾ ਭਲਾ ਕਰ ਸਕੀਏ ਤੇ ਨਾਲ ਦੇ ਨਾਲ ਹੀ ਪੰਜਾਬ ਨੂੰ ਚਲਾ ਸਕੀਏ। ਤੇ ਖੈਰ, ਇਹ ਗੱਲ ਨਵਜੋਤ ਕੌਰ ਸਿੱਧੂ ਨੇ ਆਖੀ ਹੈ, ਜਿਹੜੀ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋ ਰਹੀ ਹੈ ਤੇ ਲਗਾਤਾਰ ਨਵੀਆਂ-ਨਵੀਆਂ ਟਿੱਪਣੀਆਂ ਵੀ ਸ਼ੁਰੂ ਹੋ ਚੁੱਕੀਆਂ ਨੇ। ਇਹ ਤੋਂ ਜਰਾ ਤੁਸੀਂ ਤਸਵੀਰ ਵੇਖੋ, ਇਹ ਤਸਵੀਰ ਨਵਜੋਤ ਸਿੰਘ ਸਿੱਧੂ ਦੀ ਹੈ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਦੇ ਨੇ ਤੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਮਿਲਣ ਜਾਂਦੇ ਨੇ ਤੇ ਇੱਕ ਮੈਮੋਰੈਂਡਮ ਦਿੰਦੇ ਨੇ। ਤੇ ਇਸ ਵੇਲੇ ਦੀ ਹੀ ਗੱਲ ਨਵਜੋਤ ਕੌਰ ਸਿੱਧੂ ਵੱਲੋਂ ਕੀਤੀ ਗਈ ਕਿ ਜਦੋਂ ਨਵਜੋਤ ਸਿੰਘ ਸਿੱਧੂ ਭਗਵੰਤ ਮਾਨ ਨੂੰ ਮਿਲੇ ਤੇ ਭਗਵੰਤ ਮਾਨ ਨੇ ਆਫਰ ਕੀਤਾ ਕਿ ਤੁਸੀਂ ਹੁਣ ਅਸੀਂ ਜਿੱਤ ਚੁੱਕੇ ਹਾਂ, ਤੁਸੀਂ ਸਾਡੀ ਪਾਰਟੀ 'ਚ ਆ ਜਾਓ ਤੇ ਤੁਸੀਂ ਮੁੱਖ ਮੰਤਰੀ ਬਣ ਜਾਓ ਤੇ ਮੈਂ ਡਿਪਟੀ ਮੁੱਖ ਮੰਤਰੀ ਬਣ ਜਾਂਦਾ ਹਾਂ। ਖੈਰ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੀ ਕੁ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਗੱਲ ਹੋਈ ਹੈ ਜਾਂ ਫਿਰ ਨਹੀਂ ਹੋਈ ਹੈ। ਪਰ ਜੇਕਰ ਅਸੀਂ ਇਸ ਗੱਲ ਦੇ ਉੱਤੇ ਸੋਚ ਵੀ ਲਈਏ ਤਾਂ ਕੀ ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਬਾਅਦ ਹਾਰੇ ਹੋਏ ਨਵਜੋਤ ਸਿੰਘ ਸਿੱਧੂ ਨੂੰ ਇਸ ਤਰ੍ਹਾਂ ਦਾ ਆਫਰ ਦੇ ਸਕਦੇ ਸੀਗੇ? ਕਿ ਨਵਜੋਤ ਸਿੰਘ ਸਿੱਧੂ ਨੂੰ ਜੇ ਇਸ ਤਰ੍ਹਾਂ ਦਾ ਆਫਰ ਮਿਲਦਾ ਤੇ ਉਹ ਨਾ ਅਪਣਾਉਂਦੇ? ਜੇਕਰ ਇਸ ਤਰ੍ਹਾਂ ਦੀ ਗੱਲ ਰਹਿੰਦੀ ਕਿ ਜਦੋਂ channi ਨੂੰ ਮੁੱਖ ਮੰਤਰੀ ਬਣਾਇਆ ਗਿਆ ਤਾਂ ਉਸ ਵੇਲੇ ਜੋ ਸਿੱਧੂ ਦੇ ਤੇਵਰ ਸੀਗੇ, ਕਿ ਉਹ ਸਿੱਧੂ ਦੇ ਤੇਵਰ ਮੁੱਖ ਮੰਤਰੀ ਸਿਰਫ ਮੁੱਖ ਮੰਤਰੀ ਬਣਨ ਦੇ ਲਈ ਨਹੀਂ ਸੀਗੇ? ਕਿ ਨਵਜੋਤ ਕੌਰ ਸਿੱਧੂ ਨੇ ਜਿਹੜਾ ਹੁਣ ਸਵਾਲ ਚੱਕਿਆ ਕਿ ਇਹਨੂੰ ਮੁੱਖ ਮੰਤਰੀ ਬਣਾਇਆ ਜਾਵੇ, ਕਿ ਸਿਰਫ ਤੇ ਸਿਰਫ ਇਹ ਕੁਰਸੀ ਦੀ ਲਾਲਸਾ ਨਹੀਂ ਹੈ? ਤਾਂ ਜੇਕਰ ਇਹ ਵਾਲੀ ਗੱਲ ਹੋਈ ਸੀ ਤਾਂ ਹੁਣ ਸ਼ਾਇਦ ਆਮ ਆਦਮੀ ਪਾਰਟੀ ਦੇ ਕਈ ਲੀਡਰ ਆ ਕੇ ਸਾਹਮਣੇ ਗੱਲ ਜ਼ਰੂਰ ਰੱਖਣਗੇ। ਪਰ ਇਹ ਗੱਲ ਤੁਹਾਨੂੰ ਕਿੰਨੀ ਕੁ ਸੱਚੀ ਲੱਗ ਰਹੀ ਹੈ ਕਿ ਨਵਜੋਤ ਕੌਰ ਸਿੱਧੂ ਦਾ ਜਿਹੜਾ ਇਹ ਦਾਅਵਾ ਹੈ ਕਿ ਭਗਵੰਤ ਮਾਨ ਉਹਨਾਂ ਨੂੰ ਨਵਜੋਤ ਸਿੰਘ ਸਿੱਧੂ ਨੂੰ ਹਾਰਨ ਤੋਂ ਬਾਅਦ ਤੇ ਖੁਦ ਮੁੱਖ ਮੰਤਰੀ ਬਣਨ ਤੋਂ ਬਾਅਦ ਇਹ ਆਫਰ ਕਰ ਰਹੇ ਨੇ ਕਿ ਤੁਸੀਂ ਆ ਜਾਓ ਸਾਡੀ ਪਾਰਟੀ 'ਚ, ਤੁਸੀਂ ਮੁੱਖ ਮੰਤਰੀ ਬਣ ਜਾਓ ਤੇ ਮੈਂ ਡਿਪਟੀ ਮੁੱਖ ਮੰਤਰੀ ਬਣ ਜਾਂਦਾ ਹਾਂ। ਖੈਰ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਨਵਜੋਤ ਕੌਰ ਸਿੱਧੂ ਦੀ ਇਸ ਗੱਲ 'ਚ ਕਿੰਨਾ ਕੁ ਦਮ ਹੈ।